ਸਵਾਗਤ ਹੈ ਜੀ ਤੁਹਾਡਾ ਤੁਸੀਂ ਦੇਖ ਰਹੇ ਹੋ ਪੰਜਾਬ ਟੀਵੀ 13 ਤੇ ਪੰਜਾਬ ਟੀਵੀ 13 ਦੀ ਟੀਮ ਤੁਹਾਨੂੰ ਅੱਜ ਲੈ ਆਈ ਹੈ ਡੇਰਾ ਸੱਚਾ ਸੌਦਾ ਵਿਖੇ ਜਿੱਥੇ ਅੱਜ ਗੁਰੂ ਪੂਰਨਮਾ ਦੇ ਮੌਕੇ ਠੰਡੇ ਮਿੱਠੇ ਜਲ ਦੀ ਛਵੀਰ ਲਾਈ ਗਈ ਹੈ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਠੰਡੇ ਮਿੱਠੇ ਜਲ ਦੀ ਛਵੀਰ ਲੱਗੀ ਹੈ ਉੱਥੇ ਹੀ ਤਸਵੀਰਾਂ ਤੁਹਾਨੂੰ ਨਾਲੋ ਨਾਲ ਦਿਖਾਵਾਂਗੇ ਕਿ ਨਿੱਕੇ ਬੱਚਿਆਂ ਨੂੰ ਅੱਜ ਜਿੱਥੇ ਕਾਪੀਆਂ ਕਿਤਾਬਾਂ ਦੀ ਵੰਡ ਕੀਤੀ ਗਈ ਹੈ ਤਾਂ ਕਿ ਆਮ ਬੱਚਿਆਂ ਦੇ ਵਿੱਚ ਪੜ੍ਹਾਈ ਨੂੰ ਲੈ ਕੇ ਉਹਨਾਂ ਨੂੰ ਜਾਗਰੂਕ ਕੀਤਾ ਜਾਵੇ ਸੋ ਤਸਵੀਰਾਂ ਤੁਸੀਂ ਦੇਖ ਰਹੇ ਹੋ ਪਿਛਲੇ ਲੰਮੇ ਸਮੇਂ ਤੋਂ ਇਹ ਸੰਸਥਾ ਡੇਰਾ ਸਰਸਾ ਦੇ ਪ੍ਰਮੁੱਖ ਡਾਟਰ ਗੁਰਮੀਤ RAM ਰੀਮ ਹਮ ਬਲੋਂ ਜਿੱਥੇ ਵਕ ਵਕ ਤਰ੍ਹਾਂ ਦੇ ਲੋਕ ਭਲਾਈ ਦੇ ਕਾਰਜ ਕੀਤੇ ਗਏ ਨੇ ਉੱਥੇ ਹੀ ਅੱਜ ਗੁਰੂ ਪੂਰणिमा ਦੇ ਇਸ਼ਹਾਰ ਤੇ ਅੱਜ ਨਿੱਕੇ ਨਿੱਕੇ ਬੱਚਿਆਂ ਨੂੰ ਤਸਵੀਰਾਂ ਤੁਸੀਂ ਦੇਖ ਰਹੇ ਹੋ ਨਿੱਕੇ ਨਿੱਕੇ ਬੱਚਿਆਂ ਨੂੰ ਬੈਗ ਬੰਡੇ ਗਏ ਨੇ ਕਾਪੀਆਂ ਕਿਤਾਬਾਂ ਬੰਡੀਆਂ ਗਈਆਂ ਨੇ ਤੁਹਾਨੂੰ ਉੱਥੇ ਦੇ ਚਲਦੇ ਆ ਸੁਣਾਉਣੇ ਆ ਮੌਜੂਦ ਲੋਕਾਂ ਦਾ ਕੀ ਕਹਿਣਾ ਤਸਵੀਰਾਂ ਨੈਸ਼ਨਲ ਹਾਈਵੇ ਦੀਆਂ ਦੇਖ ਰਹੇ ਹੋ ਤੁਸੀਂ ਜਿੱਥੇ ਜਲ ਸਿਕਾਇਆ ਜਾ ਰਿਹਾ ਹੈ ਠੰਡਾ ਮਿੱਠਾ ਜਲ ਸਿਕਾਇਆ ਜਾ ਰਿਹਾ ਹੈ ਮੌਜੂਦ ਲੋਕਾਂ ਦਾ ਕੀ ਕਹਿਣਾ ਤੁਹਾਨੂੰ ਉਹ ਵੀ ਸੁਣਾਉਣੇ ਆ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਸਿੱਧੀ ਤੇਰਾ ਨਾਮ ਰਾਮਕਰਨ 85 ਮੈਂਬਰ ਆ ਪੰਜਾਬ ਦਾ 20 ਮੈਂਬਰ ਆ ਤੇ ਅੱਜ ਸਭ ਤੋਂ ਪਹਿਲਾਂ ਤਾਂ ਅਸੀਂ ਤੁਹਾਡਾ ਧੰਨਵਾਦ ਕਰਦੇ ਹਾਂ ਮੀਡੀਆ ਦਾ ਰੋਮੀ ਜੀ ਕ੍ਰਿਸ਼ਨ ਜੀ ਤੁਸੀਂ ਆ ਕੇ ਸਾਡਾ ਹੋਰ ਵੀ ਹੌਸਲਾ ਵਧਾਇਆ ਅੱਜ ਗੁਰੂ ਪੁੰਨਿਆਂ ਅਸੀਂ ਦਿਨ ਮਨਾ ਰਹੇ ਹਾਂ ਸਾਡੇ ਗੁਰੂ ਜੀ ਦਾ ਤਾਂ ਇਹਦੇ ਉੱਤੇ ਅੱਜ ਅਸੀਂ ਇੱਕ ਦਾ ਪਾਣੀ ਦੀ ਸ਼ਵੀਲ ਸਪੈਸ਼ਲ ਤੌਰ ਤੇ ਕਿਉ ਗੁਰੂ ਜੀ ਵੱਲੋਂ ਹੁਕਮ ਹੋਇਆ ਸੀ ਕਿ ਠੰਡੇ ਪਾਣੀ ਦੀ ਸ਼ਵੀਲ ਲਾਉਣੀ ਹੈ ਅੱਜ ਆਮ ਲੋਕਾਂ ਦੇ ਲਈ ਇਹ ਸ਼ਵੀਰ ਲਾਈ ਗਈ ਹੈ ਗਰਮੀ ਬਹੁਤ ਜ਼ਿਆਦਾ ਪੈ ਰਹੀ ਹੈ ਦੂਜਾ ਅਸੀਂ 165 ਜੋ ਡੇਰਾ ਸੱਚਾ ਸੌਦਾ ਮਾਨਨਤਾ ਭਲਾਈ ਦੇ ਕੰਮ ਕਰ ਰਿਹਾ ਹੈ ਉਹਦੇ ਵਿੱਚ ਲੋੜਵੰਦ ਬੱਚਿਆਂ ਨੂੰ ਕਿਤਾਬਾਂ ਕਾਪੀਆਂ ਬੈਗ ਸਟੇਸ਼ਨਰੀ ਵਗੈਰਾ ਅੱਜ ਦਿੱਤੀ ਗਈ ਹੈ ਲੋੜਵੰਦਾਂ ਨੂੰ ਪੈਸੇ ਇਹ ਕਾਰਜ ਆ ਸਾਡੇ ਚੱਲਦੇ ਰਹਿੰਦੇ ਨੇ ਅੱਜ ਇੱਕ ਸਾਧ ਸੰਗਤ ਨੇ ਬਹੁਤ ਵੱਡਾ ਪਰਨ ਕੀਤਾ ਕਿ ਅਸੀਂ ਅਗਸਤ ਮਹੀਨੇ ਦੇ ਸ਼ੁਰੂ ਤੋਂ ਹੀ ਇਹ ਸ਼ੁਰੂ ਕਰ ਲਵਾਂਗੇ ਅੱਜ ਬੂਟੇ ਲਾਉਣ ਦਾ ਕਰਨ ਕੀਤਾ ਗਿਆ ਹੈ ਜਿਦਾ ਕਿ ਅਸੀਂ ਸਾਡੇ ਪੂਰੇ ਬਲਾਕ ਦੇ ਵਿੱਚ 5000 ਬੂਟਾ ਲਾਵਾਂਗੇ ਅਤੇ ਉਸ ਦੀ ਸੰਭਾਲ ਵੀ ਕਰਾਂਗੇ। ਇਹ ਅਗਰ ਗੱਲ ਕਰੀ ਤਾਂ ਮਾਨਵਤਾ ਭਲਾਈ ਦੇ ਕੰਮਾਂ ਦੇ ਨਾਲ-ਨਾਲ ਡੇਰਾ ਸਰਸੀ ਬੁੱਲੋਂ ਸਮੇਂ ਸਮੇਂ ਦੇ ਕੋਰੋਨਾ ਕਾਲ ਰਿਆ, ਜੋ ਆਮ ਕਾਲ ਰਿਆ ਤਾਂ ਲੋਕਾਂ ਦੀ ਅਗਰ ਕਿਤੇ ਵੀ ਕੋਈ ਹੜ੍ਹ ਵਗੈਰਾ ਪੀੜਤਾਂ ਜੇ ਨੇ ਕਿ ਉੱਥੇ ਵੀ ਮਦਦ ਕਰਨ ਲਈ ਗ੍ਰੀਨ ਵੈਰੀਫਿਕੇਟ ਜਾਂਦੀ ਹੈ ਤਾਂ ਕਿਵੇਂ ਦੇਖੀਏ। ਦੇਖੋ ਜਿੱਥੇ ਵੀ ਕੋਈ ਸਮਾਜ ਦੇ ਵਿੱਚ ਲੋੜ ਪੈਂਦੀ ਹੈ ਮਨੁੱਖਤਾ ਦੇ ਭਲੇ ਲਈ, ਮਨੁੱਖਤਾ ਦੇ ਸਮਾਜ ਦੇ ਸੁਧਾਰ ਲਈ ਤਾਂ ਉੱਥੇ ਡੇਰਾ ਸੱਚਾ ਸੌਦਾ ਜਿਵੇਂ ਖੂਨਦਾਨ ਕਰਨਾ ਪੁੱਟੇ ਲਾਉਣਾ ਲੋੜਵੰਦਾਂ ਨੂੰ ਰਾਸ਼ਨ ਦੇਣਾ ਲੋੜਵੰਦਾਂ ਦੇ ਮਕਾਨ ਬਣਾਉਣਾ ਅਤੇ ਕਰੋਨਾ ਕਾਲ ਦੇ ਵਿੱਚ ਅਸੀਂ ਖੁੱਲੇ ਤੌਰ ਤੇ ਬਲੱਡ ਰਾਸ਼ਨ ਲੋਕਾਂ ਦੇ ਘਰਾਂ ਤੱਕ ਪਹੁੰਚਾਇਆ ਦਵਾਈਆਂ ਬੂਟੀ ਦਾ ਪ੍ਰਬੰਧ ਕੀਤਾ ਅਸੀਂ ਕਰੋਨਾ ਦੇ ਵਿੱਚ ਸਾਡੇ ਵਲੰਟੀਅਰ ਸ਼ਸਤਨਾਮ ਜੀ ਗ੍ਰੀਨੈਸ ਵੈਲਫੇਅਰ ਫੋਰਸ ਪਿੰਕ ਦੇ ਜੁਵੰਦਰ ਸਿੰਘ ਉਹ ਬਿਲਕੁਲ ਨਹੀਂ ਡਰੇ ਉਹਨਾਂ ਨੇ ਦਿਨ ਰਾਤ ਇੱਕ ਕਰਕੇ ਸੇਵਾ ਕੀਤੀ ਹੈ ਇਸ ਤਰ੍ਹਾਂ ਜਿਹੜਾ ਸੱਚਾ ਸੌਦਾ ਇਹ ਸਾਡੇ ਗੁਰੂ ਜੀ ਦੀ ਰਣਮਾਈ ਦੇ ਵਿੱਚ ਜੋ ਇਹ ਸੇਵਾ ਚੱਲ ਰਹੀ ਹੈ ਤੇ ਵੱਧ ਝੜ ਕੇ ਸਾਡੀ ਸਾਧ ਸੰਗਤ ਇਸ ਦੇ ਵਿੱਚ ਹਿੱਸਾ ਲੈਂਦੀ ਹੈ ਅੱਜ ਜਿਹੜੇ ਬੱਚਨ ਸਟੇਸ਼ਨ ਹੀ ਦਿੱਤੀ ਕਿੰਨੇ ਕਿ ਬੱਚਿਆਂ ਨੂੰ ਦਿੱਤੀ ਗਈ ਹੈ ਅੱਜ ਅੱਜ ਤਕਰੀਬਨ 25 ਬੰਦੇ ਬੱਚੇ ਸਾਨੂੰ ਮਿਲੇ ਜਿਹੜੇ ਬਿਲਕੁਲ ਲੋੜਵੰਦ ਸੀ ਜਿਨ੍ਹਾਂ ਨੂੰ ਪੜ੍ਹਾਈ ਦੇ ਵਿੱਚ ਇਹ ਬਹੁਤ ਵੱਡੀ ਡਿਕਤ ਸੀ ਕਿਤਾਬਾਂ ਕਾਪੀਆਂ ਅਤੇ ਬੈਗ ਵਗੈਰਾ ਉਹਨਾਂ ਨੂੰ ਲੈ ਕੇ ਦਿੱਤੇ ਅੱਗੇ ਵਾਸਤੇ ਵੀ ਉਹਨਾਂ ਪਰਿਵਾਰਾਂ ਨੂੰ ਕਿਹਾ ਵੀ ਤੁਹਾਨੂੰ ਕੋਈ ਸਟੇਸ਼ਨ ਦੀ ਲੋੜ ਪੈਂਦੀ ਹੈ ਤਾਂ ਡੇਰਾ ਸੱਚਾ ਸੌਦਾ ਇਹ ਮਾਨਵਤਾ ਭਰਾਈ ਕੇਂਦਰ ਹੈ ਇੱਥੋਂ ਤੁਸੀਂ ਜਿੰਦੋਂ ਮਰਜ਼ੀ ਲੈ ਸਕਦੇ ਹੋ ਮੇਰਾ ਨਾਮ ਕਾਜਲ ਹੈ ਔਰ ਸੀ ਬਲੱਗ ਤੋਂ ਅਨਿਗੜਦੀ ਹਾਂ ਮੈਂ ਅ ਅਗਰ ਜੀ ਅੱਜ ਬੱਚਿਆਂ ਨੂੰ ਗੁਰਪੁਣਿਆ ਦੇ ਮੌਕੇ ਤੇ ਸਟੇਸ਼ਨਰੀ ਦਾ ਸਮਾਨ ਵੰਡਿਆ ਕਿਵੇਂ ਦੇ ਅ ਡੇਰਾ ਸੱਚਾ ਸੋਦਾ 164 ਮਨੁੱਖਤਾ ਭਲਾਈ ਦੇ ਕੰਮ ਕਰ ਰਿਹਾ ਹੈ ਜਿਨ੍ਹਾਂ ਵਿੱਚੋਂ ਇੱਕ ਮਨੁੱਖਤਾ ਭਲਾਈ ਦਾ ਕੰਮ ਅੱਜ ਜੀ ਗੁਰਪੁਣਿਆ ਦੇ ਉੱਪਰ ਕਰ ਰਹੇ ਹਾਂ ਤੇ 25 ਸਟੇਸ਼ਨਰੀ 25 ਪਰਿਵਾਰਾਂ ਨੂੰ 25 ਬੱਚਿਆਂ ਨੂੰ ਸਟੇਸ਼ਨਰੀ ਦਾ ਸਮਾਨ ਅਸੀਂ ਵੰਡਿਆ ਤੇ ਅਜਿਹਾ ਇਹ अनेका ਮਨੁੱਖਤਾ ਭਲਾਈ ਦੇ ਕੰਮ ਸਾਡਾ ਡੇਰਾ ਸੱਚਾ ਸੋਦਾ ਕਰਦਾ ਰਹਿੰਦਾ ਹੈ ਅੱਜ ਪਾਣੀ ਵਿੱਚ ਬੀਲ ਵੀ ਅਸੀਂ ਇੱਥੇ ਲਗਾਈ ਹੈ ਇਸ ਖੁਸ਼ੀ ਦੇ ਵਿੱਚ ਤਾਂ ਤੁਸੀਂ ਕਿਵੇਂ ਦੇਖਦੇ ਹੋ ਬੱਚਿਆਂ ਨੂੰ ਅਗਰ ਗੱਲ ਕਰੀਏ ਤਾਂ ਇਹਦੇ ਜੇ ਮਾਨਵਤਾ ਭਲਾਈ ਦੇ ਪ੍ਰੋਗਰਾਮ ਨੇ ਸੌ ਤੋਂ ਕਰੀਬ ਨੂੰ ਉੱਪਰ ਲੇ ਗਏ ਜੋ ਪਰ ਇੱਕ ਬਹੁਤ ਜਿਆਦ ਉੱਤਤਾ ਵੀ ਮਿਲਦੀ ਹੈ ਕਿਵੇਂ ਦੇਖਦੇ ਨੇ ਨਾਲ ਕਿ ਆਉਣ ਵਾਲੀ ਪੀੜ੍ਹੀ ਨੂੰ ਸਾਨੂੰ ਸਿੱਖਣ ਦੀ ਲੋੜ ਹੈ ਬਿਲਕੁਲ ਦੇਖੋ ਅੱਜ ਦੇ ਸਮੇਂ ਵਿੱਚ ਜਿੱਦੇ ਸਾਰੇ ਬਹੁਤ ਜ਼ਿਆਦਾ ਬਿਜ਼ੀ ਹੈ ਤਾਂ ਕਿਤੇ ਨੇ ਕਿਤੇ ਆਪਾਂ ਨੂੰ ਲੋੜ ਹੈ ਕਿ ਆਪਾਂ ਮਾਨਵਤਾ ਭਲਾਈ ਦੇ ਕੰਮ ਵੀ ਕਰੀਏ ਬੱਚਿਆਂ ਦੀ ਹੈਲਪ ਵੀ ਕਰੀਏ ਤਾਂ ਕਿ ਬੱਚੇ ਪੜ ਸਕਣ ਜੋ ਨਹੀਂ ਪੜ ਸਕਦੇ ਜਿਨ੍ਹਾਂ ਕੋਈ ਉਹ ਇਕੁਪਮੈਂਟਸ ਨਹੀਂ ਹੈ ਤਾਂ ਸਮਾਨ ਨਹੀਂ ਹੈ ਜਿਸ ਕਰਕੇ ਨਹੀਂ ਪੜ ਪੰਗੇ ਇਵਨ ਸਰਕਾਰੀ ਸਕੂਲਾਂ ਦੇ ਵਿੱਚ ਵੀ ਉਹ ਪ੍ਰੋਪਰਲੀ ਆਪਣਾ ਨਹੀਂ ਪੜ ਪੰਗੇ ਬਟ ਆਪਾਂ ਨੂੰ ਇਹ ਚਾਹੀਦਾ ਸੱਭ ਨੂੰ ਕਿ ਆਪਾਂ ਉਹਨਾਂ ਬੱਚਿਆਂ ਦੀ ਮਦਦ ਕਰੀਏ ਤੇ ਹਰ ਇੱਕ ਦਿਨ ਨੂੰ ਇਸ ਤਰੀਕੇ ਨਾਲ ਮਨਾਈਏ ਕਿ ਉਹਨਾਂ ਦੀ ਮਦਦ ਹੋਵੇ ਉਹ بڑے ਹੋ ਕੇ ਕੁਝ ਬਣੇ ਆ ਗੱਲ ਕਰੀਏ ਲੇਡੀਜ਼ ਲੇਡੀਜ਼ ਸਭ ਤੋਂ بڑا ਕੰਮ ਆ ਤੁਹਾਡੇ ਵਿੱਚ ਦੇਖੋ ਹਰ ਇੱਕ ਮਾਤਾ ਕੀ ਚਾਹੁੰਦੇ ਆ ਕਿ ਅਸੀਂ ਆਪਣੇ ਬੱਚੇ ਨੂੰ ਅੱਛੇ ਸੰਸਕਾਰ ਦੇਈਏ ਬਟ ਕਿਸੇ ਨਾ ਕਿਸੇ ਤਰੀਕੇ ਨਾਲ ਪੇਮੈਂਟ ਨਾ ਹੋਣ ਕਰਕੇ ਉਹਨਾਂ ਦੇ ਬੱਚੇ ਪੜ੍ਹਾਈ ਨਹੀਂ ਕਰ ਪਾਉਂਦੇ ਤਾਂ ਉਸੇ ਚੀਜ਼ ਨੂੰ ਦੇਖਦੇ ਹੋਏ ਅੱਜ ਡੇਰਾ ਸਿਚੂ ਸਦਾਰੇ ਅਨੁਆਇਆਂ ਨੇ 25 ਸਟੇਸ਼ਨਰੀ ਦਾ ਜੋ ਸਮਾਨ ਹੈ ਉਹਨਾਂ ਨੂੰ ਵੰਡਿਆ ਤੇ ਉਹਨਾਂ ਦੀ ਹੈਲਪ ਕੀਤੀ ਨਸ਼ੇ ਦੇ ਮੁੱਦੇ ਨੂੰ ਲੈ ਕੇ ਗੱਲ ਕਰੀਏ ਤਾਂ ਨਸ਼ੇ ਅੱਜਕੱਲ੍ਹ ਪ੍ਰਭਾਵ ਬਹੁਤ ਜ਼ਿਆਦਾ ਵਧ ਰਹੇ ਹਨ ਕਿਵੇਂ ਦੇਖਦੇ ਵੀ ਅਸੀਂ ਬੱਚੇ ਉਹਨਾਂ ਚੀਜ਼ਾਂ ਤੋਂ ਪਰੇਹੇ ਵੀ ਚੰਗੇ ਰਸਤੇ ਚੱਲਣ ਤੇ ਚੰਗੀ ਸਿੱਖਿਆ ਬਿਲਕੁਲ ਦੇਖੋ ਅੱਜ ਦੇ ਸਮੇਂ ਵਿੱਚ ਨੌਜਵਾਨ ਯੂਥ ਜੋ ਹੈ ਉਹ ਨਸ਼ੇ ਵਿੱਚ ਜ਼ਿਆਦਾ ਹੈ ਤਾਂ ਜਿਸ ਕਰਕੇ ਆਪਣੀ ਜ਼ਿੰਦਗੀ ਛੋਟੀ ਉਮਰ ਵਿੱਚ ਹੀ ਗਵਾ ਲੈਂਦੇ ਨੇ ਇਸ ਕਰਕੇ ਸਾਡੇ ਡੇਰਾ ਸਚੂ ਸੋਦਾ ਵੱਲੋਂ ਪੀਤੇ ਦੀ ਸਿੱਖਿਆ ਦੇ ਪਰ ਚੱਲਦੇ ਹੋਏ ਡੈਪਟ ਕੈਂਪੇਨ ਵੀ ਚਲਾਈ ਗਈ ਜਿੱਤੇ ਅਨੇਕਾਂ ਲੋਕਾਂ ਦਾ ਨਸ਼ਾ ਜੋ ਹੈ ਛੁੜਵਾਇਆ ਜਾਂਦਾ ਹੈ ਕਿ ਉਹਨਾਂ ਨੂੰ ਅੱਛੇ ਰਸਤੇ ਤੇ ਲੈ ਕੇ ਆਇਆ ਜਾਂਦਾ ਹੈ